ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਉੱਧਰ ਸਾਡਾ ਜਸਵੀਰ ਬਾਈ ਅ, ਪਾ ਰਿਹਾ ਜੀ ਕੋਠੀ ਤੇ ਅੱਜ ਮਸ਼ੀਨ ਆਉਣੀ ਉੱਥੇ ਨਿਊਆਂ ਪੱਟਣੀਆਂ। ਕਿਉਂ ਲੇਬਰ ਨਾਲ ਪੱਟਣ ਲੱਗੇ ਸੀ ਤੇ ਥੱਲੇ ਤੇ ਇੱਟ ਰੋੜਾ ਜਾਂ ਕੁਛ ਕੰਕਰੀਟ ਬਹੁਤ ਗਿਰੀ ਹੋਈ ਆ, ਉਹਦੇ ਕਰਕੇ ਲੇਬਰ ਨਾਲ ਉਹ ਕੰਮ ਚੱਲ ਨਹੀਂ ਰਿਹਾ ਨਿਊਆਂ ਪੱਟਣ ਦਾ। ਤੇ ਅੱਜ ਸਵੇਰ ਦਾ ਉਹ ਮਸ਼ੀਨ ਦੇ ਚੱਕਰਾਂ 'ਚ ਘੁੰਮ ਰਿਹਾ ਤੇ ਸ਼ਾਇਦ ਮੈਨੂੰ ਲੱਗਦਾ ਵੀ ਮਿਲ ਗਈ ਕੋਈ ਮਸ਼ੀਨ। ਤੇ ਜਾਂਦਾ ਮੈਂ ਉੱਧਰ, ਦੇਖਦੇ ਹਾਂ ਜਾ ਕੇ ਕਿੱਦਾਂ ਕੰਮ ਕਾਰ ਚੱਲਦਾ। ਵੈਸੇ ਗਰਮੀ ਬਹੁਤ ਆ, ਧੁੱਪ ਅੱਜ ਇਹੋ ਜਿਹੀ ਨਿਕਲੀ ਵੀ ਆ ਵੀ ਪੁੱਛੋ ਕੁਛ ਨਾ। ਧੁੱਪ 'ਚ ਖੜਨ ਵਾਸਤੇ ਵੀ ਜਿਗਰਾ ਚਾਹੀਦਾ ਬੰਦੇ ਦਾ। ਲੇਬਰ ਵੀ ਵਿਚਾਰੀ ਕਿਆ ਕਰੂਗੀ ਜਿਹੜੀ ਕੰਮ ਕਰ ਰਹੀ ਹੈ ਜੀ ਧੁੱਪ ਦੇ ਵਿੱਚ, ਬਹੁਤ ਔਖਾ ਹੈ। ਚਲੋ ਚੱਲਦਾ ਜੀ ਮੈਂ ਉੱਧਰ ਨੂੰ, ਦੇਖਦੇ ਹਾਂ ਜਾ ਕੇ ਕਿੱਦਾਂ ਚੱਲਦਾ ਕੰਮ ਕਾਰ। ਤੁਸੀਂ ਬਲੌਗ ਦੇ ਨਾਲ ਬਣੇ ਰਹੋ ਜੀ। ਮਸ਼ੀਨ ਆ ਗਈ ਜੀ ਧੀਰੇ ਬਾਈ ਵਾਲੀ ਤੇ ਉਹਦੇ ਕੀ ਨਹੀਂ ਹੋਈ ਵੀ ਆ ਪਾਲਟੀ। ਇਹ ਕੰਮ ਜਿਹੜਾ ਨਿਊਆਂ ਪੱਟਣ ਵਾਲਾ ਤਾਂ ਜੀ, ਜਿਹੜੇ ਹਿਸਾਬ ਨਾਲ ਧੁੱਪ ਹੈ
ਬਾਈ ਮੰਗਾ ਲਾ ਹੁਣੀ, ਪਾਰਟੀ ਹੋ ਗਈ ਤੇਰੇ ਕਿੰਨੀ।
ਵੀ ਇਹ ਮਸ਼ੀਨ ਨੇ ਹੀ ਨਿਊਆਂ ਪੱਟਣੀਆਂ ਤੀਆਂ।
ਵੀਰੇ ਬਾਈ ਪਾਰਟੀ ਕਰ ਲੈ ਹੁਣ।
ਹਾਂਜੀ, ਲਿਖਿਆ ਜੀ ਨੰਬਰ।
ਅੱਬੇ ਲੋ ਜੀ ਇੱਧਰ ਨਿੰਮੇ ਜੱਟ ਨੂੰ,
ਸਤਿ ਸ੍ਰੀ ਅਕਾਲ ਜੀ ਸਾਰੇ ਵੀਰ।
ਉੱਧਰ ਜਸਵੀਰ ਬਾਈ ਨੂੰ ਵੀ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰੇ ਭਾਈਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਲਿਖਿਓ ਜੀ ਨੰਬਰ, ਲਿਖਿਓ
ਉਧਰ ਵੀ ਬਾਈ ਨਿਊ ਪੱਟਣੀ ਆ, ਉਧਰ ਵੀ ਨਿਊ ਪੱਟਣੀ।
ਹਾਂ
ਅਠਾਨਵੇਂ ਇੱਕ ਸੌ ਪਚਵੰਜਾ।
ਉੱਧਰ ਉਹ ਭਈਏ ਲੱਗੇ ਵੇ ਜੀ ਠੰਡੇ ਠੰਡੇ ਚ ਪੱਟਣ।
ਹਾਂਜੀ, ਇਕਾਨਵੇਂ ਨੌ ਸੌ ਇੱਕ।
ਧੁੱਪ ਵਾਲਾ ਕੰਮ ਹੈ ਨਹੀਂ ਯਾਰ। ਆਹ ਤਾਂ ਬਾਈ ਬਹੁਤ ਵਧੀਆ ਕਰਿਆ ਜਸਵੀਰ ਬਾਈ, ਜਿਹੜੀ ਮਸ਼ੀਨ ਮੰਗਾ ਲਈ ਨਾ, ਲੇਬਰ ਦੇ ਹੱਥ ਦਾ ਕੰਮ ਨਹੀਂ ਹੈਗਾ ਇਹ।
ਹਾਂਜੀ ਹਾਂਜੀ ਹਾਂਜੀ
ਉਹ ਡੇਢ ਮਹੀਨਾ ਲਾ ਦੇਣਾ ਫਿਰ ਇਹਨਾਂ ਨੇ, ਤਾਂ ਕੰਮ ਚੱਲਣਾ ਨਹੀਂ ਚਾਹੀਦਾ ਫਿਰ।
ਹਾਂ, ਧੁੱਪ ਬਹੁਤ ਪੈਂਦੀ ਆ। ਆਹ ਥੋੜਾ ਜਿਹਾ ਜ਼ੋਰ ਵਾਲਾ ਕੰਮ ਆ, ਜਿਹੜਾ ਮਿਸਤਰੀ ਵਾਲਾ ਕੰਮ ਆ ਉਹ ਤਾਂ ਹਜੇ ਠੰਡੇ ਠੰਡੇ ਚੱਲੀ ਜਾਂਦਾ।
ਯਾਰ ਪੱਟਣਾ ਔਖਾ ਥੋੜਾ ਜਿਹਾ, ਪੱਟ ਜ਼ਿਆਦਾ ਮਿੱਟੀ ਹੋਊਗੀ ਉੱਪਰ ਸਿੱਟ ਹੋ ਜੂਗੀ ਗਲੀ ਖੜ ਕੇ ਥੱਲੇ।
ਹਾਂ,
ਉਹ ਮਿਸਤਰੀ ਕਹਿੰਦਾ ਮੈਨੂੰ, ਕਹਿੰਦਾ ਵੀ ਜ਼ਿਆਦਾ ਘੇਰਾ ਖੁੱਲ ਜਾਣ ਮਸ਼ੀਨ ਨਾਲ। ਮੈਂ ਕੋਈ ਨਾ ਖੁੱਲ ਜਾਣ ਦੇ, ਅਸੀਂ ਆਪ ਮਿੱਟੀ ਪਾ ਲਾਂਗੇ।
ਉਹਦਾ ਸਾਈਡਾਂ ਪਰ ਤੇ ਮਿੱਟੀ ਪੈ ਜਾਣੀ ਬਾਅਦ ਚ, ਖਿੱਚ ਕੇ ਨਾਲ ਗੇਰਨੀ ਸੌਖੀ ਆ,
ਠੀਕ ਨਹੀਂ ਬਾਈ?
ਹੋਰ
ਪੱਟ ਕੇ ਬਾਹਰ ਕੱਢਣੀ ਔਖੀ ਆ। ਧੀਰੇ ਬਾਈ ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਜੀ ਵੀਰੇ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਨਾ ਹੁਣ ਤੂੰ ਪਾਰਟੀ ਦੇਣ ਦਾ ਮਾਰਾ ਫੋਨ ਪਰ ਖੁਰਕਾਂ ਜਿਹੀਆਂ ਕਰੀ ਜਾਂਦਾ, ਮਸ਼ੀਨ ਦੀ ਪਾਰਟੀ ਦੇਣ ਦਾ ਮਾਰਾ ਖੁਰਕਾਂ ਜਿਹੀਆਂ ਕਰੀ ਜਾਂਦਾ।
ਪਾਰਟੀ ਲੈ ਲਾ, ਪਾਰਟੀ ਤਾਂ ਹੁਣ ਬੁੜੀ ਤਾਂ ਹੋ ਗਈ ਮਸ਼ੀਨ।
ਮੈਂ ਬੁੜੀ ਨਹੀਂ ਬਾਈ,
ਮਸ਼ੀਨ ਤਾਂ ਲੈ ਹੈ।
ਚਾਰ ਸਾਲ ਹੋ ਗਏ ਮਸ਼ੀਨ ਆਈ ਨੂੰ।
ਕੰਮ ਤਾਂ ਉਨਾ ਹੀ ਕਰਦੀ ਆ, ਕੰਮ ਉਨਾ ਹੀ ਕਰਦੀ
ਹਾਂ, ਇਹ ਨਾ ਕਹਿ।
ਕੰਮ ਤਾਂ ਉਨਾ ਹੀ ਕਰਦੀ ਆ।
ਐ ਨਾ ਬੁੜੀ ਨਾ ਕਹਿ ਇਹਨੂੰ ਨਾ। ਇਹ ਤੇਲ ਨਾਲ ਚੱਲਣੀ ਆ ਬੁੜੀ ਕਿਆ ਇਹਦਾ ਲਾ ਦੱਸ ਕਿਆ ਬੁੜੀ ਹੋਈ ਪਈ ਆ।
ਉਹ ਆਈ ਦੀ ਗੱਲ ਕਰਦਾ ਹੁਣ।
ਆਈ ਦੀ ਆਈ ਦੀ ਤੇ ਸਾਨੂੰ ਪਾਰਟੀ ਚਾਹੀਦੀ ਆ, ਇਹ ਨਹੀਂ
ਹਾਂ
ਪਾਰਟੀ ਕਰ ਲੈਂਦੇ ਆ।
ਹੈਗੀ। ਅੱਧੇ ਹੱਡ ਤਾਂ ਉਹਦੇ ਨਵੇਂ ਲੱਗੇ ਹੋਏ ਆ ਵਿੱਕੀ, ਦਿਖਾ ਬਾਈ,
ਓ ਮੈਕ ਵੀਰ ਓਏ, ਓਏ
ਹਾਂ
ਅੱਧੇ ਹੱਡ ਤਾਂ ਨਵੇਂ ਲੱਗੇ ਹੋਏ ਆ।
ਇਹਨਾਂ ਨੂੰ ਪਾਣੀ ਪਿਲਾਈ ਫੋਕਾ ਲਿਆ ਕੇ।
ਅਸੀਂ
ਇਹਨਾਂ ਨੂੰ ਪਾਰਟੀ ਕਰੀ, ਮੈਂ
ਪੀ ਲਾ
ਪਾਣੀ ਪਾਣੀ ਪੂਣੀ ਦੇ ਲਾ ਭਾਈ, ਰੋਣ ਲੱਗ
ਫੋਕਾ ਪਾਣੀ ਪਿਲਾ ਦੇ ਇਹਨਾਂ ਨੂੰ।
ਨਾ, ਗਰਮੀ 'ਚ ਤਾਂ ਪਾਣੀ ਵੀ, ਉਹ ਗਰਮੀ 'ਚ ਤਾਂ ਫੋਕਾ ਪਾਣੀ ਵੀ ਮਿਲ ਜਾਵੇ ਟਾਈਮ ਨਾਲ, ਉਹ ਵੀ ਬਹੁਤ ਹੁੰਦਾ।
ਰੋਣ ਲੱਗ ਗਿਆ ਇਹ ਤਾਂ, ਰੋਣ ਲੱਗ। ਨਹੀਂ ਨਹੀਂ, ਪਾਣੀ ਤਾਂ ਅਸੀਂ ਪੀਂਦੇ ਰਹਿੰਦੇ, ਪਾਣੀ ਦਾ ਟੈਂਕਰ ਭਰਿਆ ਪਿਆ।
ਹੋਰ ਕੀ ਪੀਣਾ ਦੱਸ?
ਉਹ ਦੇਖਾ
ਉੱਪਰਲੇ ਦਿਲ ਤੇ ਨਾ ਜੀ ਕਰਦਾ।
ਭਲਾ
ਮਹਿਕ
ਮੈਂ ਕਹ ਉਰੇ ਆ ਜਾ।
ਆ ਧੀਰੇ ਦੇ ਖਾਤੇ 'ਚ ਨਾ ਉੱਥੇ ਬਿੰਦਰ ਕੋਲ ਉੱਥੇ ਠੰਡਾ ਫੜ ਲਿਆ ਇੱਕ ਜਾ ਕੇ,
ਫੜ ਲਿਆ ਯਾਰ, ਫੜ ਲਿਆ।
ਧੀਰੇ ਦੇ ਖਾਤੇ 'ਚ ਲਿਖਾਈ,
ਖਾਤਾ ਮੇਰਾ ਲਿਖਾਈ ਨਾ, ਆਪਣੇ ਡੈਡੀ ਦਾ ਲਿਖਾਈ।
ਧੀਰੇ ਦੇ ਖਾਤੇ 'ਚ ਨਾ ਠੰਡਾ ਫੜ ਲਿਆ ਜਾ ਕੇ ਉੱਥੇ ਤੇ।
ਦੋ ਲੀਟਰ ਵਾਲੀ ਲਿਮਕੇ ਦੀ ਲਿਆ ਮਹਿਕ।
ਨਾ ਲੈ, ਤੂੰ ਨਾ ਕਹੀਂ ਯਾਰ ਜੱਟਾ
ਉਹਦਾ ਜਸਵੀਰ ਨਾ ਪਿਲਾਉਣੀ ਆ, ਦੇਖਦਾ ਸਹੀ, ਅਸੀਂ ਤਾਂ ਰੋਜ਼ ਹੀ ਪੀਂਦੇ ਰਹਿੰਦੇ
ਯਾਰ ਲੈ। ਔਰ ਬੇੜਾ ਜਸਵੀਰ ਦੇ ਆਏ, ਬੇੜਾ ਜਸਵੀਰ ਦੇ ਬੈਠੇ
ਹੈਂ।
ਹਾਂ।
ਇਹ ਹੁਣ।
ਤੇਰੇ ਘਰ ਚੱਲਦੇ ਆ ਭਾਈ।
ਤੂੰ ਲੈ ਤੂੰ ਲਜਾਣੇ ਵਾਲਾ ਫੜ, ਭਗਤ ਦਾ
ਚੱਲ ਕੋਈ ਗੱਲ ਨਹੀਂ, ਉਧਰ ਕੰਮ ਹੋਊਗਾ ਤਾਂ ਉਧਰ ਚੱਲੂਗੇ।
ਹਾਂ, ਅਸੀਂ ਤਾਂ ਤਿਆਰ ਬੈਠੇ ਆ, ਤੂੰ ਲਿਜਾ ਸਾਨੂੰ ਜਿੱਧਰ ਲਿਜਾਣਾ।
ਤਿਆਰ ਬੈਠੇਗਾ। ਤੂੰ ਲਿਜਾਣੇ ਵਾਲਾ ਫੜ, ਜਿੱਧਰ ਨੂੰ ਲਿਜਾਣਾ, ਤੂੰ ਗੱਲ ਕਰ।
ਗੱਲ ਗੱਲ ਪੱਕੀ ਆ। ਨੇਤਰ ਬਾਈ ਕਿੱਥੇ ਆ?
ਬਾਈ ਘਰੇ ਤਾਂ ਅੱਜ ਢਿੱਲਾ ਜਾ ਸਰੀਰ ਉਹਦਾ।
ਅੱਛਾ,
ਹੂੰ, ਕਹਿੰਦਾ ਬੁਖਾਰ ਜਿਹਾ ਚੜਿਆ ਵਾ ਰਾਤ ਦਾ, ਪਤਾ ਨਹੀਂ ਕਿਆ ਗੱਲ ਹੋਈ ਬਾਈ ਨੂੰ।
ਇਹਨੂੰ
ਹੂੰ,
ਚੱਲ ਚੀਜ਼ ਜੀ ਚੱਲਦੀ ਅੱਜ ਕੱਲ੍ਹ ਯਾਰ।
ਸੀੜ ਜੀ ਚੱਲਦੀ।
ਫੋਨ ਕਰਕੇ ਫੋਨ ਕਰਕੇ ਦੇਖਦਾ।
ਹਾਂ, ਅੜ ਗਿਆ ਕੋਈ ਮੁੱਦਾ
ਨੋ ਨਾ, ਉਹ ਤਾਂ
ਨਾ? ਉਹ ਕਿਆ ਬਿਜਲੀ ਦੇ ਖੰਭੇ ਦਾ ਕਿਆ ਰੌਲਾ ਜਿਹਾ ਪਾਇਆ ਵਾ ਤਾਂ ਕਿਆ ਹੋ ਗਿਆ?
ਉਹ ਤਾਂ ਯਾਰ ਜੜ ਤੇ ਟੁੱਟ ਗਿਆ ਉਹ।
ਕਿਹਨੇ ਤੋੜਤਾ?
ਯਾਰ ਹੁਣ ਪਤਾ ਨਹੀਂ ਕਿਹਨੇ ਤੋੜਤਾ ਯਾਰ।
ਅੱਛਾ,
ਚੱਲ ਵੈਸੇ ਬੰਦਾ ਜਦ ਯਾਰ ਮੰਨਦਾ ਤਾਂ ਕਹਿੰਦਾ ਵੀ ਮੈਂ ਖਰਚਾ ਦੇ ਦਿੰਦਾ।
ਜਿਹਦੇ ਟੁੱਟ ਗਿਆ ਜਣੀ
ਵਿੱਚ ਦੀਆਂ ਗੱਲਾਂ ਵਿੱਚ ਦੀਆਂ ਹੈਗੀਆਂ
ਭਾਈ ਬੀਏ ਕਰੀ ਹੋਈ ਹੈ, ਬੀਏ ਤਾਂ ਤੈਨੂੰ ਸਰਪੰਚ ਬਣਾ ਦਿੰਦੇ, ਤੂੰ ਫੈਸਲੇ ਕਰਦਾ ਵਧੀਆ, ਜਾ ਕੇ ਫੈਸਲਾ ਕਰਿਆ ਹੀ ਨਾ ਪੈਣੀ।
ਹੈਂ।
ਖੰਭੇ ਦਾ ਫੈਸਲਾ ਕਰਾ ਕੇ ਆਇਆ ਜੀ ਇਹ।
ਦੇਖੋ, ਕੋਈ ਵੀ ਜਾਣਬੁੱਝ ਕੇ ਕੋਈ ਕੰਮ ਨਹੀਂ ਕਰਦਾ,
ਹਾਂ
ਹਾਂ, ਕਰਦਾ ਤਾਂ ਹੈ ਨਹੀਂ।
ਚਾਹੇ ਕੋਈ ਪੰਛੀ ਆ ਜਾਵੇ, ਆਟੋਮੈਟਿਕ ਬ੍ਰੇਕ ਪਰ ਉੱਠ ਕੇ ਪੈਰ ਜਾਂਦਾ ਹੀ ਜਾਂਦਾ ਬੰਦੇ ਦਾ।
ਹਾਂ
ਹਾਂ,
ਚਲੋ ਹੁਣ ਹਨੇਰਾ ਤਾਂ ਉਹਦਾ ਵਿਚਾਰੇ ਦੇ ਲੱਗ ਗਈ, ਖੰਭਾ ਟੁੱਟ ਗਿਆ।
ਹੂੰ,
ਯਾਰ, ਐਕਸੀਡੈਂਟ ਦਾ ਮੀਨ ਇਹ ਹੁੰਦਾ ਵੀ ਅ- ਅੱਖ ਬਚਾ ਕੇ ਹੋ ਗਿਆ।
ਚਲੋ ਉਹ ਹੋ ਗਿਆ।
ਹਾਂ
ਹਾਂ,
ਚਲੋ ਹੁਣ ਉਹ ਵਿਚਾਰਾ ਹਰ ਪਾਸੇ ਨੂੰ ਤਿਆਰ ਤਾ।
ਹਾਂ,
ਇਹ ਕਹਿੰਦੇ ਜੀ ਆਰਸੀ ਦੋ, ਇੰਸ਼ੋਰੈਂਸ ਦੋ, ਫਲਾਣਾ ਢਮਕਾ, ਉਹਦੇ ਨਾਲ ਸਾਡਾ ਕਿਆ ਮਤਲਬ ਹੈ ਹੈਂ।
ਗੱਡੀ ਦਾ ਹੈ। ਹਾਂ,
ਚਲੋ
ਉਹ ਪਰ ਏਦਾਂ ਨਾ ਜਿਹੜੇ ਬੰਦਾ ਡਰ ਕੋਈ ਬੰਦਾ ਡਰ ਜਾਂਦਾ ਨਾ ਐਕਸੀਡੈਂਟ ਹੁੰਦਾ ਵੀ ਹੁੰਦਾ, ਹੋਰ ਡਰਾਉਣ ਲੱਗ ਜਾਂਦੇ ਆ, ਤੇਰੀ
ਡਰਾਉਣ ਲੱਗ ਜਾਂਦੇ।
ਹਾਂ,
ਭੈਣ ਨੂੰ, ਤੇਰੀ ਮਾਂ ਨੂੰ, ਤੇਰੀ
ਹਾਂ, ਉਹ ਵਿਚਾਰਾ ਗੱਡੀ 'ਚ ਬੈਠਾ, ਉਹ ਡਰਦਾ
ਤਾਂ
ਮਾਂ।
ਮਾਰਾ ਬਾਹਰ ਨਹੀਂ ਤਾਂ ਨਿਕਲਦਾ।
ਗਾਲਾਂ ਕੱਢਣ ਲੱਗੇ। ਹਾਂ
ਚਲੋ ਮੈਂ ਕਿਹਾ, ਮੈਂ ਕਿਹਾ ਬਾਈ ਕਿੱਦਾਂ ਹੋਈ? ਕਹਿੰਦਾ ਇੱਦਾਂ। ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ, ਸਰਪੰਚ ਕਹਿੰਦਾ ਕੋਈ ਨਹੀਂ, ਜਿੱਦਾਂ ਕਹਿੰਦਾ ਕਰ ਲਓ। ਮੈਂ ਕਿਹਾ ਵੀਰੇ ਪੁੱਛ ਜੀ ਸਾਹਿਬ ਨੂੰ ਖਰਚਾ ਕਿੰਨਾ ਹੁੰਦਾ।
ਹੂੰ,
ਉਹਨੇ ਪੁੱਛਿਆ, ਕਹਿੰਦਾ ਬਈ ਇੰਨੇ ਕੁ ਪੈਸੇ ਲੱਗਦੇ ਆ। ਉਹ ਕਹਿੰਦਾ ਵੀ ਲੈ ਜੀ, ਮੈਂ ਹੁਣ ਗੂਗਲ ਪੇ ਕਰ ਦਿੰਦਾ।
ਹਾਂ, ਬਸ
ਉਹਨੇ ਪੰਜ ਮਿੰਟ ਲਾਏ, ਦਿਲਬਾਗ ਦੇ ਕੀਤਾ ਉਹਨਾਂ ਨੇ, ਚੱਲ ਆਪਣਾ ਘਰ ਨੂੰ ਚਲੇ ਗਿਆ।
ਅ- ਅਗਲਾ ਘਰ ਨੂੰ ਚਲੇ ਗਿਆ ਸਭ।
ਨਿਬੜਿਆ ਨਹੀਂ ਕਿੱਥੇ ਸਾਰੀ ਰਾਤ ਖੋਜਲੀ ਜਾਂਦੇ ਉੱਥੇ।
ਹੋਰ
ਨਾਲ ਉਹਦੇ ਜਨਾਨੀ ਦੇ ਵਿਚਾਰੀਆਂ ਉਹ ਵੀ ਬ- ਡਰੀਆਂ ਬੈਠੀਆਂ ਤੀਆਂ,
ਹੋਰ
ਹਾਂ,
ਉਹ ਵੀ ਆਪਣੇ ਟਾਈਮ ਦੇ ਘਰ ਨੂੰ ਚਲੇ ਗਈਆਂ। ਪਰ ਗੱਲ ਕਹਿਣ ਦੀ ਆ ਵੀ ਬੰਦਾ ਕਹਾਂ ਜਾ ਕੇ ਗੱਲ ਕਹਿੰਦਾ ਲੈ ਵੀ ਫਲਾਣੇ ਪਿੰਡ ਦੇ ਇਦਾਂ ਹੋਇਆ, ਪਰ ਨਹੀਂ,
ਹਾਂ, ਬਸ
ਇਹ ਤਾਂ ਹੈ।
ਗੱਲ ਫੈਸਲੇ ਹੀ ਕਰਕੇ ਹੀ ਹੋਣੀ ਹੈ, ਉਹਨਾਂ ਦਾ ਫੈਸਲਾ ਹੀ ਹੈ, ਜਦ ਮਰਜ਼ੀ ਹੋਵੇ।
ਹੋਣੀ ਹੋਣਾ ਫੈਸਲਾ ਹੀ ਹੈ, ਜਿੱਥੇ ਮਰਜ਼ੀ ਨੱਠ ਲੈ, ਹੋਣਾ ਫੈਸਲਾ ਹੀ ਹੈ।
ਹਾਂ, ਫਿਰ ਉਦੋਂ ਗੱਲ ਹੈ ਬਈ।
ਮੈਂ ਨਾ ਏਅਰਪੋਰਟ ਤੇ ਗਿਆ, ਬੰਦੇ ਦੀ ਗੱਲ ਡਰਨ ਦੀ ਆ।
ਹਾਂਜੀ ਹਾਂਜੀ
ਏਅਰਪੋਰਟ ਤੇ ਨਾ ਮੈਂ ਬਾਈ ਨੂੰ ਲੈਣ ਗਿਆ ਥਾ, ਮੈਂ ਗੱਡੀ ਰੋਂਗ ਸਾਈਡ ਵਾੜਤੀ, ਵੀ ਆਈ ਪੀ ਉਹਦੇ 'ਚ ਵੀ ਘੁਮਾਤੀ ਗੱਡੀ, ਘੁੰਮਦੇ ਘੁਮਾਉਂਦੇ ਜੀ ਮੈਨੂੰ ਟ੍ਰੈਫਿਕ ਪੁਲਿਸ ਵਾਲੇ ਨੇ ਇੱਕ ਨੇ ਰੋਕ ਲਿਆ।
ਜੀ।
ਹਾਂ, ਕਹਿੰਦਾ ਵੀ ਗੱਡੀ ਤਾਂ ਵੀ ਆਈ ਪੀ ਏਰੀਆ 'ਚ ਰੋਂਗ ਸਾਈਡ ਨੂੰ ਵਾੜੀ ਤਾਂ ਯੂ ਟਰਨ ਵੀ ਗਲਤ ਲੈ ਲਿਆ। ਮਾਂ ਵੀ ਪੰਗਾ ਹੋ ਗਿਆ ਖੜਾ, ਮੈਂ ਡਰ ਗਿਆ। ਚੱਲ ਇਹਨਾਂ ਨੂੰ ਬਾਈ ਵੀ ਦੇਖ ਕੇ ਆ ਗਿਆ। ਬਾਈ ਕਹਿੰਦਾ ਕਿਆ ਗੱਲ ਹੋ ਗਈ, ਅੰਦਰ ਕਮਰੇ ਜਿਹੇ 'ਚ ਵੜ ਗਏ ਜਾ ਕੇ। ਅਹ ਕਹਿੰਦਾ ਜੀ ਇਹਨੇ ਵੀ ਆਈ ਪੀ ਏਰੀਆ 'ਚ ਗੱਡੀ ਵਾੜਤੀ। ਬਾਈ ਉਹਨੂੰ ਪੈਂਦੀ ਕਹਿੰਦਾ ਕਹਿੰਦਾ ਵਿੱਕੀ ਕਿਹੜੇ, ਇਹ ਕਹਿੰਦਾ ਕਿਹੜਾ ਵੀ ਆਈ ਪੀ ਤੇ ਘਾਟਾ ਬੰਦਾ ਲੱਗਦਾ ਤੁਹਾਨੂੰ, ਕਹਿੰਦਾ ਇਹ। ਪੁਲਿਸ ਵਾਲਾ ਜਦੋਂ ਠੰਡਾ ਪੈ ਗਿਆ। ਹੈਂ, ਪੁਲਿਸ ਵਾਲਾ ਜਦੋਂ ਦੂਆ ਕਹਿੰਦਾ ਕਹਿੰਦਾ ਸਰਦਾਰ ਜੀ, ਕਹਿੰਦਾ ਵੈਸੇ ਇਹਦੀ ਗਲਤੀ ਤਾਂ ਹੈਗੀ ਆ, ਅਹ ਤੁਸੀਂ ਇਦਾਂ ਕਰੋ ਜਾਓ, ਜੇ ਕਿਤੇ ਬਾਈ ਨਾ ਆਉਂਦਾ ਮੇਰੇ ਤੇ ਪਤਾ ਨਹੀਂ ਉਹਨਾਂ ਨੇ ਚਲਾਨੇ ਕੱਟ ਦੇਣਾ ਤਾਂ ਮੇਰਾ ਦੋਹੇ ਕੱਟ ਹੋਣੇ ਤੇ ਰੋਂਗ ਵੀ ਉਹਦਾ ਵੀ, ਕਿਉਂ ਮੈਂ ਤਾਂ ਆਪਣੇ ਕੰਪਰੋਮਾਈਜ਼ ਤਾਂ ਕੋਈ ਕਰਨਾ ਨਹੀਂ ਹੈਗਾ ਉੱਥੇ।
ਇਹ ਬੰਦੇ ਦਾ ਉਧਰ ਦਾ ਹੁੰਦਾ ਸਿਸਟਮ ਲੱਗਿਆ ਹੁੰਦਾ।
ਹੈਂ, ਵੀ ਆਈ ਪੀ ਵੀ ਆਈ ਪੀ ਏਰੀਆ ਅਲੱਗ ਹੁੰਦਾ ਉੱਥੇ, ਜਿੱਥੇ ਦੇ ਅਹ ਮੰਤਰੀਆਂ ਸੰਤਰੀਆਂ ਨੇ ਚੜ੍ਹਨਾ ਹੁੰਦਾ ਜਾ ਕੇ।
ਇਹ ਇਹ ਥੋੜਾ ਰੌਲਾ, ਅਸੀਂ ਕਿਹੜਾ ਬੀਏਪੀ ਨਾਲੋਂ ਘੱਟ ਆਪਾਂ।
ਅਹ ਆਪਾਂ ਵੀ ਆਈ ਪੀ ਦੇ ਘੱਟ ਤਾਂ ਹੈ ਨਹੀਂ, ਜੇ ਬੰਦਾ ਡਰ ਗਿਆ ਮਰ ਗਿਆ।
ਜੇ ਉਹਨੇ ਗੰਨ ਮੈਂ ਰੱਖੇ ਵੇ ਅਸੀਂ ਉਹ ਬਣਾ ਦਈਏ ਤਾਂ ਉਹਦੇ ਨਾਲ ਵੱਧ ਹੋਊਗਾ।
ਹੂੰ
ਫਿਰ
ਪਤਾ ਨਹੀਂ ਕਿਹੜੀਆਂ ਗੁਪਤੀ ਗੱਲਾਂ ਕਰੀ ਜਾਂਦਾ।
ਗੱਲ ਕਰਦੇ ਹਾਂ ਅਸੀਂ ਉਦਾਂ ਆਪਣੇ ਮਨ ਆਪਣੇ ਨਾਲ ਗਨਮੈਨਾਂ ਦੀ ਗੱਲ ਕਰਦੇ ਹਾਂ ਅਸੀਂ ਵੀ ਜੇ ਕਿਤੇ ਅਸੀਂ ਆਪਣੇ ਨਾਲ ਖੜੇ ਕਰ ਦਈਏ ਤਾਂ ਅਸੀਂ ਕਿਤੇ ਉਹਨਾਂ ਨੂੰ ਬਸ
ਗੱਲ ਕਰਦੇ ਆ ਹੁਣ।
ਘਾਟਾ ਉਹ ਗੰਨਮੈਨ ਨੇ ਲਾ ਬਾਈ ਵੀ ਹੁਣ ਨਿੰਮਾ ਵੀ ਆ, ਜੇ ਸਾਨੂੰ ਲੋੜ ਪੈ ਗਈ ਤੂੰ ਖੜਾ ਜੇ।
ਹੁਣ ਦੇ ਉਹਨਾਂ ਨੇ ਦੇਖ, ਉਹਨਾਂ ਨੇ ਗਨਮੈਨ ਰੱਖੇ ਹੋਏ ਆ।
ਹੂੰ।
ਜਿਹੜੇ ਗਨਮੈਨ ਆ ਉਹਨੂੰ ਤਾਂ ਨੀਂਦ ਆ ਰਹੀ ਹੈ।
ਹਾਂ
ਹੁਣ ਜਿਹੜਾ ਮੰਤਰੀ ਅੰਦਰ ਬੈਠਾ ਉਹਨੂੰ ਨੀਂਦ ਨਹੀਂ ਆ ਰਹੀ, ਉਹ ਕਹਿੰਦਾ ਮੈਂ ਸੌਂ ਜਾਵਾਂ, ਮੈਂ ਕੋਈ ਬੰਦਾ ਮੈਨੂੰ ਮਾਰ ਨਾ ਦੇਵੇ।
ਹਾਂ
ਜਿਹੜਾ ਅੰਦਰ ਬੈਠਾ ਵੀ ਮੈਨੂੰ ਨੀਂਦ ਆ, ਉਹਨਾਂ ਕਹਿੰਦਾ ਵੀ ਸਾਲਾ ਜੇ ਮੈਂ ਸੌਂਗਾ ਮੈਨੂੰ ਮਾਰ ਦੇਣਾ ਕਿਸੇ ਨੇ।
ਹਾਂ
ਹੁਣ ਜਿਹੜੇ ਬਾਹਰ ਗਨਮੈਨ ਸਾਡੇ ਵਰਗੇ ਮਾਤਰੇ ਖੜੇ, ਉਹਨੂੰ ਸਾਲੀ ਨੀਂਦ ਆ, ਉਹ ਕਹਿੰਦਾ ਹੁਣ ਇਹਦੀ ਸਾਲੀ ਨਿਗਾਹ ਰੱਖਣੀ, ਉਹਨੂੰ ਉਹਨੂੰ ਤਾਂ ਗਾਲਾਂ ਬਹੁਤ ਪੈਂਦੀਆਂ ਵੀਆਈਪੀਆਂ ਨੂੰ ਤਾਂ।
ਹਾਂ,
ਹਰੇਕ ਦੱਸ ਕਿਹੜਾ ਬੰਦਾ ਨਹੀਂ ਗਾਲਾਂ ਕੱਢਦਾ,
ਸਭ ਗਾਲਾਂ।
ਸਭ ਗਾਲਾਂ ਕੱਢਦੇ।
ਗੱਲ ਸਹੀ ਹੈ।
ਅਸੀਂ ਹੁਣ ਦੋ ਰੋਟੀਆਂ ਖਾ ਕੇ ਉਹ ਪ੍ਰਮਾਤਮਾ ਦਾ ਸ਼ੁਕਰ ਕਰਕੇ ਆਰਾਮ ਨਾਲ ਸੌਂ ਜਾਂਦੇ ਆ।
ਉਧਰ ਮੈਂ ਵੀ
ਹਾਂ
ਉਧਰ ਮੈਂ ਜਦ ਮੈਂ ਏਅਰਪੋਰਟ ਪਰ ਤੇ ਭਗਵੰਤ ਮਾਨ ਨੇ ਆਉਣਾ ਤਾਂ ਐਂ ਸਾਰਾ ਇਲਾਕਾ ਹੀ ਸੀਲ ਕਰਿਆ ਪਿਆ।
ਹਾਂ
ਆਪ ਤਾਂ ਨਾ ਵੀਆਈਪੀ ਕਲਚਰ ਖਤਮ ਕਰਨਾ ਮੈਂ। ਸਾਡੀ ਜਿਹੜੀ ਟੈਕਸੀ ਸਾਡੇ ਕੋਲ ਡੇਢ ਘੰਟਾ ਲੇਟ ਆਈ ਸਾਡੀ ਭਗਵੰਤ ਮਾਨ ਕਰਕੇ।
ਹਾਂ ਹਾਂ
ਅੱਛਾ, ਫੇਰ
ਲੋਕਾਂ ਨੇ ਉਹ ਗਾਲਾਂ ਕੱਢੀਆਂ ਉੱਥੇ ਵਿੱਚ, ਮੈਂ ਵੀ ਦੋ ਤਿੰਨ ਕੱਢਤੀ ਫਿਰ ਮੋੜ ਤਾਂ ਪਾਈ ਸਾਲੇ ਨੂੰ, ਮੈਂ ਵੀ ਗਾਲਾਂ ਕੱਢਦੀਆਂ।
ਹਾਂ। ਉਹ ਆ ਗੁੱਸਾ ਆ ਜਾਂਦਾ, ਆ ਜਾਂਦਾ ਗੁੱਸਾ ਹੈ ਜੀ ਕੋਈ ਗੱਲ।
ਦੇਖ, ਜਿਹੜਾ ਸਰੀਰ ਆ ਨਾ, ਇਹ ਕਸ਼ਟ ਕਹਿਣੇ ਰਹਿਣੇ ਪਏ ਸਹਿਣ ਵਾਸਤੇ ਹੀ ਹੁੰਦਾ।
ਹਾਂ, ਉਹ ਅੱਜ ਆਹੀ ਗੱਲ ਆ ਹੈਪਰ।
ਇਹ ਲਿਖੇ ਵੇ ਹੁੰਦੇ ਆ, ਕੋਈ ਗੱਲ ਨਹੀਂ। ਕਿਸੇ ਪ੍ਰਕਾਰ ਨੂੰ ਦੋਸਾ ਕਰਨਾ ਯਾਰ।
ਹਾਂ,
ਯਾਰ ਦੇਖ, ਐਂ ਦੇਖ ਹੁਣ ਆਮ ਲੋਕਾਂ ਨੇ ਚੁਣਿਆ ਇਹ, ਆਮ ਲੋਕਾਂ ਦੇ ਡਰੀ ਜਾਂਦੇ ਸਾਲਾ।
ਹਾਂ, ਨਹੀਂ ਕਰਦੇ ਤਾਂ।
ਨਹੀਂ ਫਿਰ ਤੁਰੇ ਆ, ਬ- ਬਗੈਰ ਸਿਕਿਉਰਿਟੀ ਦੇ।
ਮੈਂ ਤਾਂ ਆਪ ਕਹਿਣਾ ਯਾਰ, ਮੈਂ ਆਪ ਕਹਿਣਾ,
ਉਹ ਨਾ ਨਾ ਇਹਦਾ। ਹਾਂ
ਹਾਂ,
ਮੈਂ ਬਾਈ ਦਫਾ ਇਹ ਨਾਲ ਮੈਂ ਸੁਪਨੇ 'ਚ ਮੁੱਖ ਮੰਤਰੀ ਬਣਿਆ ਪੰਜਾਬ ਦਾ।
ਆ ਤੇਰਾ ਸਦਕੇ।
ਤੇ ਮੈਂ ਜੀ ਕਹਿੰਦੇ ਹੁੰਦੇ ਆ, ਮੈਨੂੰ ਫਿਰ ਦਿਮਾਗ 'ਚ ਆਈ ਗੱਲ ਉਹੀ ਮਹਾਰਾਜਾ ਰਣਜੀਤ ਸਿੰਘ ਦੀ।
ਅੱਛਾ।
ਕਹਿੰਦਾ ਉਹ ਭੇਸ ਬਦਲ ਕੇ ਰਾਤ ਨੂੰ ਲੋਕਾਂ ਦੀ ਮਤਲਬ ਦੇਖਦਾ ਤਾ ਵੀ ਕੋਈ ਮੇਰਾ ਭੁੱਖਾ ਨੰਗਾ ਤਾਂ ਨਹੀਂ ਸੌਂਦਾ।
ਹਾਂ।
ਮੈਂ ਸਾਈਕਲ ਚੱਕਿਆ ਹੋਣਾ ਘਰਾਂ ਦਾ ਟੁੱਟਿਆ ਵਾ ਪਹਿਲਾਂ ਵਾਲਾ ਹੀ, ਘੁੰਮਿਆ ਜੀ ਮੈਂ ਮਾਰ ਕੇ ਮਧੇਸ ਦੇਖਿਆ
ਹਾਂ
ਹੂੰ
ਬਾ। ਫਿਰ ਮੈਂ ਲੋਕਾਂ ਦੀ ਮਦਦ ਵੀ ਕਰੀ ਯਾਰ, ਇਹੋ ਜਿਹੀ ਗੱਲ। ਉਹ ਯਾਰ ਜਿਹਨੇ ਮਾਰਨਾ ਮਾਰ ਦੋ ਯਾਰ,
ਹੂੰ
ਹਾਂ ਹਾਂ
ਜਦ ਕੰਮੇ ਆਪਾਂ ਨੇ ਇਹੀ ਕਰਨਾ, ਠੀਕ ਹੈ।
ਮੇਰੀ ਜਗ੍ਹਾ ਹੋਰ ਆ ਜਾਊਗਾ।
ਹਾਂ।
ਕਿੰਨੇ ਕੁ ਖਤਮ ਹੋਣ ਲੱਗੇ ਆ, ਹੋ ਹੀ ਜਾਣ ਦੋ। ਪਰ ਆਪਾਂ ਨੇ ਲੈਣਾ ਵੀ ਕਿਆ ਹੈ ਜੇ ਕੰਮਾਂ ਤੋਂ ਛੱਡ ਪਰੇ ਯਾਰ, ਮੌਜਾਂ ਲੁੱਟੋ ਯਾਰ। ਲਓ ਜੱਟਾ ਪਾਣੀ ਚਾਹ ਪੀਏ ਹੁਣ ਤਾਂ ਕਿਆ।
ਲੈ ਵੀ ਪਾਰਟੀ ਕਿਧਰੇ ਤੇ ਤਾਂ ਹੋਈ ਨੀ ਮੈਂ, ਚਾਹੇ ਇੱਧਰ ਦੇ ਹੋਊਗੀ ਚਾਹੇ ਉੱਧਰ ਦੇ।
ਚੱਲ ਹਾਂ,
ਮੈਂ ਕਾ ਕੇ ਠੰਡਾ ਲੈ ਕੇ ਜੀ।
ਮੈਂ ਤੈਨੂੰ ਪਰਾ ਪੈ ਜਾ ਸਰਾਣੇ ਨੂੰ।
ਚਲੋ ਜੀ ਚਾਚੇ ਦੀ ਟਰਾਲੀ, ਟਰੈਕਟਰ ਟਰਾਲੀ ਲਿਆਏ, ਇਹ ਚ ਰੋੜੇ ਲੱਗੂਗੇ ਤੇ ਆਹ ਪਏ ਆ। ਬਸ ਜੀ,
ਭਾਈਆਂ ਨੂੰ ਬੁਲਾ, ਲੱਗੂਗਾ ਟੈਂਕਰ।
ਬਸ ਠੀਕ।
ਹਾਂ।
ਕੰਮ ਜੀ ਆ ਜਿਹੜੀ ਇੱਧਰਲੀ ਸਾਈਡ ਆ ਪੱਟ ਹੋਣੀ ਆ, ਉਹਦਾ ਲੋਟ ਨਹੀਂ ਆ ਰਿਹਾ। ਮਸ਼ੀਨ ਲਾਉਣ ਨੂੰ ਟਾਈਮ ਬਹੁਤ ਲੱਗ ਗਿਆ, ਜਗ੍ਹਾ ਘੱਟ ਹੋਣ ਦੇ ਕਾਰਨ ਚੱਕਰ ਪੈਂਦਾ। ਲਾਤੀ ਜੱਸ ਇੱਧਰ ਨਿਸ਼ਾਨੀ ਲਾਤੀ, ਬਸ ਠੀਕ ਆ। ਉਹਨੂੰ ਦੱਸ ਦੀ ਇੱਕ ਵਾਰ। ਉਹ ਹੱਦ ਆ,
ਪਤਾ ਹਲੇ ਬਾਤ
ਕਿਆ ਕਹਿੰਦੇ
ਇਹ ਪਤਾ ਹਲੇ ਬਾਤ
ਇਹਦਾ ਆਪਾਂ ਇਹਦਾ ਭਰਨੀ ਆ ਨਿਊ ਭਰ ਕੇ ਆਪੇ ਮਿੱਟੀ ਪਾ ਦੇਣੀ ਸਾਈਡਾਂ ਪਰ।
ਜਿੰਨਾ ਮਿੱਟਾ ਇੱਕ ਰੋੜਾ ਨਿਕਲਣਾ ਤਾਂ ਕਹੀਆਂ ਬਹੁਤ ਟੁੱਟਣੀਆਂ ਇਹਦੀਆਂ।
ਤੇ
ਹਾਂ, ਲੋਟ ਨਹੀਂ ਆਉਣਾ ਹੈਗਾ ਕੰਮ, ਇਹਦੇ ਨਾਲੇ ਲੋਟ ਆਉਣਾ ਕੰਮ।
ਲੋਟ ਨੇ ਇਹਦੇ ਨਾਲ ਲੋਟ ਹੋਣਾ ਨੇ। ਉਹ ਮੈਂ ਕੱਲ ਦੇਖ ਲਿਆ ਤਾਂ ਸਾਲੀ ਮਾਰਿਆ ਕਹੇ ਰੋੜਾ ਜਾਂ ਕਹੀ ਮਨ ਵਿੱਚ ਰੋੜਾ ਸਾਲਾ।
ਤੂੰ ਦੇਖ ਲਈ ਕੋਈ ਚੱਕਰ ਝੁੱਕਰਾ
ਚੱਕਰ ਆ ਤੁਸੀਂ ਦੱਬਿਆ ਹੋਊਗਾ ਤਾਂ ਨਿਕਲੂਗਾ।
ਤਾਈ ਕਹਿੰਦੀ ਕੋ ਚੱਕਰ ਝੁੱਕਰਾ ਦੇਖ ਲਈ। ਚੱਕਰ ਸਾਡੇ ਬਟਾਂ ਰੱਬੇ ਹੋਣੇ ਗਾਹਾਂ।
ਉਹ ਅਸੀਂ ਲੱਭਦੇ ਆ ਵੀ ਮਿਲੇ ਜਾਵੇ।
ਹਾਂ, ਬੱਲੇ ਹੁਣ ਵੀ ਬਣ ਜਾਣੇ, ਫੇਰ ਕਿਹੜਾ ਰਹਿ ਜਾਣਾ ਸਾਲਾ।
ਹਾਂ
ਚੱਕਰ
ਫਿਰ ਉਹ ਸਵਾਦ ਹੁੰਦੀ।
ਉਹ ਤਾਂ ਤਮਾ ਹੋਰ ਵੱਧ ਜਾਣੀ ਫਿਰ। ਮੈਂ ਇੱਧਰ ਫੱਟਦੀ ਹੈ ਤਾਂ।
ਹਾਂਜੀ, ਇੱਧਰ ਪੱਟ ਹੋ ਗਈ।
ਹਾਂ, ਉਹਦੇ ਹਾਂ ਨਿੱਕਲ ਕੇ ਦੇਖ ਲਾ, ਉਹ ਵੱਧ ਪੱਟ ਹੋ ਗਈ। ਇਹ ਹਾਂ ਇਹ ਫੜਾ ਦੇ ਜਿਹੜੇ ਮਿੱਟੀ ਦੇ ਚੱਕਰ ਤੇ ਚੱਲਣਾ
ਲੇਬਰ ਵਾਲਾ ਕਹਿੰਦਾ ਜੀ ਗਰਮੀ ਬਹੁਤ ਆ। ਜਸਵੀਰ ਬਾਈ ਕਹਿੰਦਾ ਦਮ ਲੈ ਲਓ, ਕਿਤੇ ਨਹੀਂ ਕੋਈ ਮਗਰ ਨਹੀਂ ਪਿਆ ਹੈਗਾ, ਹੌਲੀ ਹੌਲੀ ਕਰੀ ਜਾਓ ਕੰਮ। ਇਹ ਵੀ ਇਨਸਾਨ ਆ, ਕਹਿੰਦਾ ਦਮ ਲੈ ਲਓ, ਧੁੱਪ ਬਹੁਤ ਤੇਜ਼ ਹੈ ਜੀ, ਧੁੱਪ ਦੇ ਵਿੱਚ ਕਿਆ ਕਰੂ ਬੰਦਾ। ਤਾਂ ਨਿੰਮੇ ਦੀ ਨਿਊ ਹਾਲਾਤ ਸੀ ਸਾਰੀ ਮਕਾਨ ਦੀ।
ਹਾਂ,
ਉਹ ਨਿੰਮਾ ਟੇਢਾ ਟੇਢਾ ਜਿਹਾ ਝਾਕਦਾ ਉੱਧਰ ਖੜਾ ਹੁਣ।
ਮੈਂ ਮੇਰੇ ਮੇਰੇ ਕੋਲ ਪਾ ਦੇ।
ਔਰ ਹਾਲਾਤ ਹੀ ਨਹੀਂ ਉਹਦੇ ਤਾਂ ਕਿੱਥੇ ਮਿੱਟੀ ਕੱਢੀ ਜਾਂਦਾ ਉਹਦੇ ਨਿਊ 'ਚ ਤੇ।
ਉਹ ਨਹੀਂ, ਉੱਪਰ ਰੱਖੀ ਵੇ, ਮੈਂ ਦੱਸ ਕਿਆ ਕਰਾਂ।
ਹਾਂ, ਉਹਦੇ ਹੱਦ ਤੱਕ ਤਾਂ ਜੇ ਪਹੁੰਚੇ ਵੀ ਨਹੀਂ ਪਾ, ਉਹ ਉੱਪਰ ਆ ਉਹਦੀ ਹੱਦ। ਇਹ ਤਾਂ ਆਪਣੀ ਉਹ ਇੱਧਰਲੀ ਸਾਈਡ,
ਆਹੋ,
ਨਹੀਂ ਤਾਂ ਨਿੰਮੇ ਨੇ ਕਿੱਦਾਂ ਆ ਜਾਂਦਾ ਡੰਗ ਲੈ ਕੇ।
ਉਹਦੀ ਨਿਉ ਤਾਂ ਬਹੁਤ ਡੂੰਘੀ ਹੋਣੀ, ਭਰਤ ਕਿਤੇ ਰੋੜਾ ਪਿਆ ਵਾ ਹਨਾ,
ਬਹੁਤ ਭਰਤ ਪਏ ਵੇ ਪਹਿਲਾਂ।
ਬਹੁਤ ਭਰਤ ਪਿਆ ਵਾ। ਇੱਥੇ ਤਾਂ ਮਕਾਨ ਤਾਂ ਸਾਲਾ ਮਿੱਟੀ ਦਾ ਪਿਆ ਵਾ।
ਇਹ ਹੁਣ ਕਿੰਨੇ ਫੁੱਟ ਉੱਧਰ ਨੂੰ ਜਾਣੀ ਆ ਹੋਰ? ਇਹ ਉਹ ਹੱਦ ਹੈ ਨਾ, ਉਹ ਦਿਖਦਾ ਚੂਨਾ ਪਾਇਆ ਵਾ।
ਬਸ ਬਸ, ਉਹ ਬਸ ਅੱਧੀ ਵਗਦੇ
ਬਹੁਤੀ ਸਿਹਤ ਚ ਉੱਥੇ ਤੱਕ ਜਾਣੀ, ਥੋੜੀ ਜਿਹੀ ਹੋਣੀ ਹੈ ਨਾ ਗਾਹਾਂ ਨੂੰ ਹੋਰ।
ਥੋੜੀ ਜਿਹੀ ਕੱਢ ਦੇ, ਦੋ ਕੁ ਬਾਕਟਾਂ ਕੱਢ ਦੇ ਅੱਗੇ ਨੂੰ।
ਦੋ ਬਾਗਟਾਂ ਕੱਢ ਦੇ ਅੱਗੇ ਨੂੰ ਹੋਰ ਬਸ। ਇਹਦਾ ਸਾਲੀ ਕੱਢਣੀ ਵੀ ਮਸ਼ੀਨ ਨਾਲੇ ਪੈਣੀ, ਕਹੀ ਨਾਲ ਨਿਕਲਣੀ ਵੀ ਨਹੀਂ ਇਹ।
ਨਿਕਲਣੀ ਨਹੀਂ ਤਾਂ ਹੀ ਮੈਂ ਹੋਰ ਤੋਂ ਵਧਾ ਰਿਹਾ ਨਾ ਉਹਨੂੰ ਥੋੜੀ।
ਮੈਂ ਤਾਂ ਇਹ ਕਹਿੰਦਾ ਪੱਥਰੇ ਪੱਥਰ ਪਿਆ ਉੱਥੇ ਸਾਰਾ।
ਹੂੰ,
ਬਾ ਹੁਣ ਉੱਥੇ ਹੱਦ ਜੀ ਭਰਿਆ ਹੋਇਆ ਨਾ ਕੰਮ।
ਫਿਰ ਉੱਧਰ ਤੇ ਐਨ ਪਾ ਕੇ ਖਿੱਚੋ ਸਾਰੇ।
ਹਾਂ, ਉਹ ਮਿੱਟੀ ਕੱਢ ਕੇ ਪਰਲੀ ਸਾਈਡ ਰੱਖ ਦੂਆ। ਭਾਰਤ ਦਾ ਕੰਕਰੀਟ ਨਾਲੇ ਬਹੁਤ ਪੈ ਜਾਣਾ। ਧੁੱਪ ਦੇਖ ਲੈ ਕਿਹੜੇ ਹਿਸਾਬ ਨਾਲ ਨਿਕਲੇ ਵੀ ਆ। ਕਿਆ ਕਰ ਲੈਣਾ ਤਾਂ ਭਈਆਂ ਨੇ ਪੱਟ ਲੈਣੀ ਦੀ ਨਹੀਂ ਹੋਰ।
ਮੈਂ ਕਹਿੰਦਾ ਮੈਂ ਪੰਦਰਾਂ ਦਿਨ ਦਿੰਦੀ ਪੱਟ ਹੋਣੀ ਆਈ ਨਹੀਂ ਹੋਈ। ਹੋਰ ਚਲੋ ਕਹੀ
ਜਿਹੜਾ ਸਮਾਨ ਸੰਦ ਟੁੱਟਣੇ ਤੇ ਉਹ ਅਲੱਗ,
ਕਹੀ ਨਹੀਂ ਨਾ ਚੱਲਦੀ ਹੈਗੀ।
ਕਹੀ ਚੱਲਣੇ ਨਹੀਂ ਤੇ ਉਰੇ ਮਸ਼ੀਨ ਇੰਨੀ ਔਖੀ ਚੱਲ ਰਹੀ ਆ।
ਕਹੀ ਚੱਲਣਾ ਮੁਸ਼ਕਲ ਹੈ।
ਮੈਂ ਕਿਹਾ ਦੇਖ ਲਈ ਪੁੱਤ, ਬਹੁਤ ਸਿਰੇ ਜੇ ਭਰਿਆ ਕੰਮ ਉੱਧਰ ਹੁਣ। ਉਹ ਉੱਥੇ ਖੜ ਕੇ ਦੇਖੋ, ਉਹ ਚੂਨੇ ਪਰ ਤੇ ਖੜ ਕੇ ਦੇਖੋ ਤੇ ਗਾਹਾਂ ਤੱਕ ਚੱਲ ਗਈ ਲਾਈਨ ਉਹ ਸਾਹਮਣੇ ਤੇ। ਉਹ ਉੱਥੇ ਖੜ ਕੇ ਦੇਖ, ਜੇ ਉਹਦੇ ਗਾਹਾਂ ਚੱਲ ਗਈ ਬੱਸ ਕਰ ਫਿਰ। ਹਾਂ ਓਕੇ ਆ, ਬਾ ਘੁਮਾ ਕੇ ਲਾ ਲਾ ਇਹਨੂੰ ਦੂਜੀ ਸਾਈਡ ਨੂੰ। ਹੁਣ ਨਾਲ ਦੀ ਨਾਲ ਨਕਸ਼ਾ ਚੱਕਿਆ ਵਾ ਜਸਵੀਰ ਨੇ ਜੀ, ਮਿਹਨਤੀ ਚੱਲਦੀ ਆ। ਤੇਰਾਂ ਬਸ ਉਹ ਉਹਦੀ ਸਿਹਤ 'ਚ ਆ ਜਾਣੀ ਹੈ ਜਿਹੜੀ ਉਹ ਪੱਟੀ ਵੀ ਯਾਰ, ਉਹ ਵੀ ਤੇਰਾਂ ਪਰ ਪੱਟ ਹੋਈ ਵੀ ਇੱਧਰ। ਉਹਦਾ ਬਾਅਦ ਚ ਕਹੀ ਨਾਲ ਵੀ ਹੋ ਜੂਗੀ ਜੇ ਥੋੜੀ ਬਹੁਤੀ ਉੱਪਰ ਥੱਲੇ ਹੋਈ ਆ।
ਐਡੀ ਸੇਧ ਨੂੰ ਹੋਣੀ ਆ।
ਹਾਂ
ਠੀਕ ਹੈ, ਦੇਖੀ ਖੜੀ ਖੜੀ ਦਾ ਮੜਾ ਸਿੱਧਾ ਦੇਖੀ, ਸਿੱਧਾ ਦੇਖੀ ਇੱਧਰ ਮੈਂ ਕਿੱਥੇ ਸਿੱਧੀ ਲਾਈਨ
ਉਹ ਲਾਈਨ ਦੇਖ ਲੈ ਗਾਂ ਵਾਲੀ।
ਨਾ ਮਾੜਾ ਮੋਟਾ ਹੋ ਜੂਗਾ ਇਹ, ਉਹ ਥੋੜੀ ਇੱਧਰ ਕਰ ਦੇ ਫਿਰ।
ਹਾਂ ਐਨ ਸਹੀ ਹੋ ਖੜਾ ਤੂੰ,
ਤੇਰਾ ਇਹ ਕੰਧ ਸੈਂਟਰ 'ਚ ਹੈ।
ਬਾ ਕੋਈ ਨਾ, ਇੱਧਰ ਮਾੜਾ ਮੋਟਾ ਦੇਖ ਲਾਂਗੇ।
ਠੀਕ ਆ, ਇਹਦੀ ਸਾਈਡ ਨੂੰ ਕੱਢ ਦੇ। ਉਹ ਮਲਬਾ ਨਹੀਂ ਕੱਢ ਹੁੰਦਾ ਤੇ ਫਿਰ ਕੱਢੀ ਜਾਂਦਾ।
ਫੇਰ ਵਿੱਚ ਸਿੱਟੀ ਜਾਂਦਾ।
ਲੋ ਜੀ,
ਮਿੱਟੀ ਇੰਨੀ ਵੱਧ ਗਈ ਜੀ, ਆਖਰਕਾਰ ਹੁਣ ਤੇ ਸਾਨੂੰ ਟਰਾਲੀ 'ਚ ਲੱਦਣੀ ਪੈ ਗਈ ਵੀ ਬਾਹਰ ਕੱਢ ਕੇ ਇਹਨੂੰ ਹੁਣ ਸੱਟਾਂਗੇ, ਨਹੀਂ ਤਾਂ ਵਾਪਸ ਨਿਊਆਂ 'ਚ ਲੱਗੀ ਦੀ ਕਰਨ। ਧੁੱਪ ਨੇ ਵੀ ਬੱਸ ਕਰਾਈ ਪਈ ਹੈ ਜੀ ਹੁਣ ਤਾਂ, ਪੂਰਾ ਹੀ ਟਰਾਲਾ ਭਰ ਜਾਣਾ। ਅਜੇ ਨਿਊ ਤਿੰਨ ਫੁੱਟ ਹੋਰ ਗਾਹਾਂ ਆਉਣੀ ਆ। ਹੋ ਗਿਆ ਜੀ ਨਿਊਆਂ ਦਾ ਕੰਮ ਫਤਿਹ। ਤੇ ਉੱਥੇ ਥੋੜ੍ਹੀ ਜਿਹੀ ਕਰਨੀ ਹੁਣ ਉੱਧਰਲੀ ਸਾਈਡ ਸਫਾਈ, ਰੇਤਾ ਜਿਹੜਾ ਗਟਕਾ ਗੁਟਕਾ ਜਾਂ ਅੰਦਰ ਉਤਰਦਾ ਹੋ ਜਾਊਗਾ। ਟਾਂ ਟਾ ਇੱਧਰ ਮਿਲੋ ਜੀ,
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਤੈਂ ਬੜੀ ਟੌਰ ਕੱਢੀ ਅੱਜ।
ਮਾਤਾ ਦੀ ਵੀ ਸੇਵਾ ਚੱਲਦੀ ਸਾਡੀ ਵੀ ਬਾਈ।
ਅੱਛਾ, ਸੇਵਾ ਚੱਲਦੀ।
ਅੱਜ ਅਮਨੇ ਕਿੰਨੀ ਦਵਾਂ ਅਮਨਾ ਸਵੇਰੋਂ ਕਹਿੰਦਾ ਬਾਈ, ਕਹਿੰਦਾ ਬਾਈ ਗੱਡੀ ਸਰਵਿਸ ਕਰਾ ਕੇ ਲਿਆਉਣੀ ਆ।
ਅੱਛਾ, ਹਾਂ
ਉਹਦੇ ਵਿੱਚ ਜਾਣ ਦਾ ਬੰਦਾ ਆਪਣਾ ਚੌਂਤੇ ਵਾਲਾ ਜਿਹਦੇ ਗੱਡੀ ਲੈ ਗਿਆ ਤੇ ਆਪਾਂ ਸਾਰਾ, ਹਾਂ ਉਹ ਫਿਰ ਕਰਾ ਦਿੰਦਾ ਛੋਟੇ ਮੋਟੇ ਸੌਦੇ ਜਿਹੜੇ ਵਿੱਚ ਚਾਰ ਪੰਜ ਸੌ ਰੁਪਏ ਵਾਲਾ ਲੈਸ ਜਾ ਜਾਣੀ ਕਰਾ ਦਿੰਦਾ ਮਦਦ।
ਹਾਂ ਹਾਂ, ਜਿੰਦਾ ਕਹਿਣਾ ਉਹਦਾ। ਹਾਂ ਹਾਂ, ਉਹ ਹੋ ਜਾਂਦਾ, ਉਹਨਾਂ ਨੂੰ ਡਿਸਕਾਊਂਟ ਹੁੰਦਾ ਜਿਹੜੇ ਲੱਗੇ ਪਏ ਹੁੰਦੇ। ਹਾਂ ਹਾਂ
ਉਹਨਾਂ ਨੇ ਸਾਡਾ ਪੈਂਹਠ ਸੌ ਦਾ ਸਮਾਨ ਬਣਾਇਆ ਬਾਈ ਸਾਰਾ ਹੀ ਵਿੱਚ ਪਾ ਕੇ,
ਹਾਂ।
ਜਾਂ ਸੱਚ ਪੈਂਹਠ ਸੌ ਨਹੀਂ ਪਚਾਨਵੇਂ ਸੌ ਦਾ।
ਅੱਛਾ।
ਮੈਂ ਉਹਨੂੰ ਫੋਨ ਕਰਿਆ, ਮੈਂ ਵੀ ਪਚਾਨਵੇਂ ਸੌ ਦਾ ਬਣ ਗਿਆ। ਕਹਿੰਦਾ ਮੇਰੀ ਗੱਲ ਕਰਾ, ਕਹਿੰਦਾ ਪਚਾਨਵੇਂ ਸੌ ਦਾ ਕਿੱਕਣਾ ਬਣ ਗਿਆ।
ਹਾਂ
ਜਦ ਮੈਂ ਗੱਲ ਕਰਾਈ, ਉਹ ਕਹਿੰਦਾ ਵੀ ਇਹ ਡੀਜ਼ਲ ਹੈ ਗੱਡੀ।
ਹਾਂ
ਕਹਿੰਦਾ ਕਰਾਈ ਗੱਲ ਯਾਰ, ਕਹਿੰਦਾ ਮਾਸਟਰ, ਕਹਿੰਦਾ ਡੀਜ਼ਲ ਦਾ ਤਾਂ ਹੈਗਾ ਮਹਿੰਗਾ ਸਮਾਨ ਇਹਦਾ।
ਹਾਂ,
ਕਹਿੰਦਾ ਮੈਂ ਤਾਂ ਕਿਤੇ ਆਈ ਟਵੰਟੀ ਲੈ ਕੇ ਆ ਗਿਆ ਤੂੰ। ਕਹਿੰਦਾ ਉਹ ਤਾਂ ਸਸਤੀ ਹੈ ਪੈਟਰੋਲ ਵਾਲੀ, ਡੀਜ਼ਲ ਵਾਲੀ ਦੀ ਸਰਵਿਸ ਮਹਿੰਗੀ ਹੈ ਬਾਈ ਉੱਥੇ ਵੀ।
ਅੱਛਾ, ਹਾਂ ਹਾਂ,
ਚੱਲ ਫੇਰ ਵੀ ਉਹਨਾਂ ਕਰ ਕਰਾ ਕੇ ਬਾਈ ਸੱਤ ਹਜ਼ਾਰ ਸਾਡਾ ਨਿਬੇੜਿਆ।
ਚੱਲ ਗਿਆਂ ਦਾ ਫਾਇਦਾ ਹੀ ਹੋਇਆ।
ਹਾਂ ਜਾਣੀ ਨਿਬੜ ਗਿਆ ਸਾਰਾ ਕੰਮ ਸਾਡਾ, ਓਕੇ ਹੋ ਗਿਆ। ਜਿਹੜੀਆਂ ਛੇ ਸੱਤ ਪ੍ਰੋਬਲਮਾਂ ਦੀਆਂ ਹੱਲ ਕਰਤੀਆਂ। ਬ੍ਰੇਕਾਂ ਬਰੂਕਾਂ ਦਾ ਜਿਹੜਾ ਕੰਮ ਤਾਂ ਸਾਡਾ ਹੋ ਗਿਆ ਵਿੱਚ ਇੱਕਣੇ।
ਪਚਾਨਵੇਂ ਸੌ ਪੰਦਰਾਂ।
ਹੁਣ ਜਿਹੜਾ ਤੇਲ ਪੈਣਾ ਉਹਦੇ ਤਾਂ ਪੈਸੇ ਲੱਗਣੇ ਹੀ ਆ।
ਹਾਂ, ਉਹ ਤਾਂ ਲੱਗਣੀ ਲੱਗਣੇ।
ਸਤਾਰਾਂ ਸੌ ਦਾ ਤੇਲ ਪਿਆ ਉਹਦੇ ਵਿੱਚ, ਦੋ ਹਜ਼ਾਰ ਦਾ ਫਿਲਟਰ ਇੱਕ ਪਿਆ, ਇੱਕੀ ਸੌ ਰੁਪਇਆ ਲੇਬਰ ਆ ਉਹਨਾਂ ਦੀ, ਸਮਝ ਆਇਆ?
ਹਾਂ ਹਾਂ
ਛੇ ਹਜ਼ਾਰ ਤੋਂ ਉੱਪਰ ਹੀ ਨਿਕਲ ਗਿਆ।
ਹਾਂ,
ਬਾਕੀ ਅਸੀਂ ਹੋਰ ਕੰਮ ਬਹੁਤ ਕਰਾ ਕੇ ਲਿਆਂਦਾ। ਗੱਡੀ ਤਾਂ ਆਏ ਆ ਜਿਕਣਾ ਅਮਨਾ ਕਹਿੰਦਾ ਵੀ ਗੱਡੀ ਤਾਂ ਆਏ ਆ ਬਾਈ, ਕਹਿੰਦਾ ਜਿਕਣਾ ਅੱਜ ਕਢਾ ਕੇ ਲੈ ਕੇ ਚੱਲੇ ਹੁੰਦੇ ਆ। ਅੱਠ ਬੰਦੇ ਪਹਿਲਾਂ ਦੇਖ, ਚਾਰ ਬੰਦੇ ਧੋਣ ਪਰ ਲੱਗੇ ਹੋਏ ਉਹਨੂੰ ਦੇ, ਇੱਕ ਸਾਡਾ ਕੈਮਰਾ ਕੰਮ ਜ਼ਿਆਦਾ ਕਰਾਉਣਾ ਥੋੜ੍ਹਾ ਜਿਹਾ
ਆਕਣੀ ਆ ਫਿਰ। ਹਾਂ। ਇਹਦਾ ਫਰਕ ਹੈਗਾ ਹੀ ਆ, ਫਿਰ ਅਗਲਾ ਥੋੜਾ ਜਿਹਾ ਖੁੱਲ ਕੇ ਕੰਮ ਕਰਦਾ।
ਹੈਂ। ਜਦ ਮੈਂ ਉੱਥੇ ਖੋਲਿਆ, ਉਹ ਫਿਰ ਮੇਰੇ ਕੋਲ ਆਈ ਗਏ। ਜਿਹੜਾ ਗੱਡੀ ਦਾ ਡਰਾਈਵਰ ਉਧਰ ਉਧਰ ਕਰਦਾ ਗਾ, ਉਹ ਕਹਿੰਦਾ ਵੀ ਮੈਨੂੰ ਦੇ ਮਾਸੜ ਆਪਣਾ, ਉਹ ਵੀ ਮਾਸੜੇ ਕਹਿਣ ਲੱਗ ਗਿਆ ਚੈਨਲ ਨੂੰ ਉਹਨੂੰ ਚੈਨਲ।
ਹਾਂ
ਮੈਂ ਕਹਿੰਦਾ ਵੀ ਦਸ ਬਾਰਾਂ ਦਾ ਸਬਸਕ੍ਰਾਈਬਰ ਸਾਡੇ ਉੱਥੇ ਬਣ ਗਏ।
ਹਾਂ
ਬਾਕੀ ਜਿੱਥੇ ਗੱਡੀ ਦੀ ਸਫਾਈ ਹੋਈ ਹੈ ਨਾ ਜਾਂ ਧੋ ਕੇ ਆਏ ਆ, ਅੱਠ ਬੰਦੇ ਚਿੰਬੜੇ ਹੋਏ ਤੇ।
ਹਾਂ,
ਅਮਨਾ ਕਹਿੰਦਾ ਆਹ ਅਸੀਂ ਕੰਮ ਕਿੱਥੇ ਕਰਦੇ, ਕਹਿੰਦਾ ਅਸੀਂ ਸ਼ੈਂਪੂ ਕੋਲ ਧੋ ਕੇ ਪਿੱਛੇ ਜਾਂਦੇ ਇਹਨਾਂ ਮੂਹਰੇ ਸੁੱਕ ਜਾਂਦਾ, ਉਹੀ ਦਾਗ ਨਹੀਂ ਉਤਰਦਾ।
ਐਕਣੀ ਆ। ਹਾਂ, ਸਹੀ ਗੱਲ ਆ।
ਕਹਿੰਦਾ ਕਹਿੰਦਾ ਬਾਈ ਇਹਨਾਂ ਦਾ ਦਾਗ ਪੈਣੇ ਦਿੱਤਾ ਹੈਗਾ।
ਹੁਣ ਉਹ ਇੱਥੇ ਸਾਂਭਾਈ ਜਿਹੜੀ ਕਰਨੀ ਆ ਉਹਨਾਂ ਬਾਈ ਲੱਗ ਗਿਆ ਨਾ, ਕੋਈ ਨਿਆਣਾ ਥੋੜੋ ਨੇੜੇ ਜਾਣ ਦੇਣਾ ਗੱਡੀ।
ਹਾਂ, ਉਹਦਾ ਬਹੁਤ ਸੰਭਾਲ ਕੇ ਰੱਖਦਾ।
ਬਹੁਤ ਆਮ ਕੇ ਰੱਖਦਾ ਗੱਡੀ।
ਚਲੋ ਮਸ਼ੀਨ ਨੇ ਵੀ ਇੱਧਰ ਕੰਮ ਕਰਤਾ ਆਪਣਾ ਹੁਣ।
ਹਾਂ, ਆ ਤਾਂ ਯਾਰ ਹੁਣੇ ਹੀ ਕੰਮ ਮਸ਼ੀਨ ਦਾ ਤਾਂ ਮੈਂ ਤੈਨੂੰ ਕੱਲੇ ਕਿਹਾ ਤਾ ਵੀ ਜੇ ਤਾਂ ਸਾਫ਼ ਜਗ੍ਹਾ ਹੋਵੇ ਫਿਰ ਤਾਂ ਲੇਬਰ ਪੱਟ ਦਿੰਦੀ ਹੈ ਕਹੀ ਯਾਰ ਟੱਕ ਜਾਏਗਾ ਰੋਜ਼।
ਹਾਂ ਹਾਂ, ਆ ਥੱਲੇ ਤੇ ਪਤਾ ਨਹੀਂ ਕਿੰਨੀ ਇੱਟ ਖਾਨਾ ਹਜੇ ਵੀ ਨਿਕਲੀ ਜਾਂਦਾ ਥੱਲੇ ਤੇ ਸਾਲਾ,
ਮੈਂ ਕਹਿੰਦਾ ਵੀ ਜਿੰਨੇ ਇਹਨਾਂ ਧੀਰੇ ਨੂੰ ਪੈਸੇ ਦੇਣੇ ਨੇ ਨੇਟਾ ਕਰਦੇ ਧੀਰੇ ਨੇ ਇਹਦੀਆਂ
ਇੱਟ ਹਲੇ ਵੀ ਬਹੁਤ ਆ ਵਿੱਚ।
ਹੈ।
ਹਲੇ ਵੀ ਬਹੁਤ।
ਹਲੇ ਵੀ ਬਹੁਤ ਆ, ਸਾਨੂੰ ਪਤਾ ਇਹਦਾ ਬਹੁਤ ਭਰਦੇ ਪਿਆ ਬੋਰੇ।
ਹਾਂ ਹਾਂ
ਆਹ ਸਾਰੀ ਇੱਟ ਦਬੀ ਵੀ ਆ ਦੇ ਆ ਜਿਹੜੀ
ਹਾਂ, ਆਹ ਇੱਟ ਦਵੇ ਵੀ ਸਾਰੀ।
ਹਾਂ, ਆਹ ਫਰਸ਼ ਆ ਪੂਰੀ ਤਰ੍ਹਾਂ ਫਰਸ਼ ਦਿਖ ਚੱਲਦੇ।
ਉੱਪਰ ਕੱਢ ਕੇ ਸੀ ਸਾਰੀ ਇਹ ਨਾਲੇ ਇਹ ਪਹਿਲਾਂ ਦੀ ਹੈ ਵੀ ਸ਼ਾਇਦ ਇੱਕ ਗਾਰੇ ਜੀ ਚਣਾਈ ਆ, ਉਸ ਤਰ੍ਹਾਂ ਦੀ ਇੱਟ ਨੇ ਪਈ ਆ, ਦੇਖ ਲੈ।
ਹਾਂ, ਇਹ ਇੱਟ ਬਹੁਤ ਕੰਮ ਦੀ ਹੈ।
ਹੂੰ
ਇੱਥੇ ਸਾਲੀ ਖੁੱਲੀ ਬਹੁਤ ਬੜੀ ਦੀ ਆਹ।
ਹਾਂ,
ਹੂੰ,
ਆਹ ਉਹ
ਆ ਦੇਖਦਾ ਪਈਆਂ ਨਿੱਟਾਂ ਹਲੇ ਦੇਖਦਾ ਲੈ।
ਆ ਫਰਸ਼ ਆ ਇਹ, ਉਹ ਵੀ ਸਾਹਮਣੇ ਫਰਸ਼ ਦਿਖਦਾ ਯਾਰ,
ਇਹੀ ਗੱਲ ਆ ਨਾ,
ਉਹ ਵੀ ਫਰਸ਼ ਦੇਖਦਾ।
ਉਹ ਫਰਸ਼ ਦਿਖਦਾ,
ਉਹ ਸਾਹਮਣੇ ਫਰਸ਼ ਦਿਖਦਾ ਤਾਂ ਸਾਹਮਣੇ।
ਉਹ ਦੇਖ ਥੱਲੇ ਫਰਸ਼।
ਉਹ ਫੇਰ ਨਹੀਂ, ਫੇਰ ਗੱਲ ਕਹਿੰਦਾ ਵੀ ਹੁਣ ਦੱਬ ਦੇ ਇਹਨੂੰ, ਹੁਣ ਹੁਣ ਨਹੀਂ।
ਹੁਣ ਨਹੀਂ, ਹੁਣ ਤਾਂ ਕੱਢ ਕੱਢ ਕੇ ਅੱਕ ਗਏ, ਅੱਕ ਗਏ ਹੁਣ ਤਾਂ ਕੱਢ ਕੱਢ ਕੇ।
ਹਾਂ, ਕੱਲ ਪਤਾ ਕਹਿੰਦਾ ਕਹਿੰਦਾ ਆਹ ਤਿੰਨ ਕਮਰੇ ਬਣਾ ਲੈਣੇ ਆ, ਕਹਿੰਦਾ ਆਹ ਬਾਅਦ ਚ ਕਰਾਉਂਗੇ ਪੋਰਸ਼ਨ ਇੱਧਰ। ਫਿਰ ਦੁਬਾਰਾ ਕਹਿੰਦਾ ਗਹਿਲੇ ਹੋਣਾ, ਕਹਿੰਦਾ ਨਹੀਂ ਲੱਗ ਕਰਾਉਂਗੇ, ਕਹਿੰਦਾ ਇਹਦੀ ਲਪਾਈ ਕਰਾ ਕੇ ਇੱਧਰ ਰਾਜਮਾ, ਕਹਿੰਦਾ ਇੰਨੀ ਛੇਤੀ ਨਾ ਕਰ, ਇਹ ਕਾਰਗਿਲ ਦੀ ਜੰਗ ਹੈ ਕਹਿੰਦਾ ਇੱਕ ਕਿਸਮ ਦੀ, ਕਹਿੰਦਾ ਕਿ ਚੱਲੀ ਤਸੱਲੀ ਕੇ ਚੱਲਣਾ।
ਹਾਂ ਹਾਂ ਹਾਂ। ਘਰ ਕਹਿਣਾ ਸੌਖਾ, ਬਣਾਉਣਾ ਬਹੁਤ ਔਖਾ।
ਹਾਂ, ਕਹਿੰਦਾ ਇੱਕ ਸਾਲ ਉੱਥੇ ਹੀ ਕੱਟਣਾ ਪੈਣਾ ਤੈਨੂੰ, ਸਾਲ ਬਾਅਦ ਆਈ ਟੇਕ।
ਅਜੇ ਅਜੇ ਸਾਲਾ ਵਿਆਹ ਦਾ ਕੰਮ ਨਿਬੜ ਜਾਂਦਾ,
ਹਾਂ ਹਾਂ,
ਹਾਂ।
ਮਕਾਨ ਦਾ ਨਹੀਂ ਨਿਬੜਦਾ ਛੇਤੀ ਛੇਤੀ।
ਮਕਾਨ ਦਾ ਨਹੀਂ ਨਿਬੜਦਾ ਹੈਗਾ, ਸਹੀ ਗੱਲ ਹੈ।
ਮਿਸਤਰੀ ਲਿਆ ਕੇ ਇੱਕ ਘਰ ਬਾੜਨਾ ਔਖਾ, ਬਹੁਤ ਔਖਾ ਹੈ।
ਸੌਖਾ ਹੈ, ਕੱਢਣਾ ਬਹੁਤ ਔਖਾ।
ਹੋਰ ਕੀ।
ਚਲੋ ਜੀ, ਪੱਟ ਹੋ ਗਿਆ ਨਿਆ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।